ਜਦੋਂ ਤਾਂ ਤਾਂ ਨਿਸ਼ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੰਜ ਬਰਸਾਂ ਦੇ ਹੋ ਗਏ ਤਾਂ ਬਾਲਕਾਂ ਨਾਲ ਖੇਡਣ ਲੱਗੇ ਬਾਲਕਾਂ ਨਾਲ ਖੇਡਦੇ ਵੇਖ ਕੇ ਹਰ ਇੱਕ ਇਸਤਰੀ ਪੁਰਸ਼ ਨੂੰ ਬਹੁਤ ਪਿਆਰੇ ਲੱਗਦੇ ਸਨ ਘਰ ਵਿੱਚੋਂ ਜਿਹੜੀ ਚੀਜ਼ ਬਾਹਰ ਖੇਡਣ ਵਾਸਤੇ ਲੈ ਜਾਂਦੇ ਸਨ ਉਹ ਆਪਣੇ ਸਾਥੀ ਬਾਲਕਾਂ ਨੂੰ ਦੇ ਦਿੰਦੇ ਸਨ ਅਤੇ ਜੇ ਕੋਈ ਹੋਰ ਰੋਟੀ ਕੱਪੜਾ ਜਾਂ ਪੈਸਾ ਲੈ ਜਾਂਦੇ ਸਨ ਤਾਂ ਉਹ ਫਕੀਰਾਂ tatha ਗਰੀਬਾਂ ਨੂੰ ਵੰਡ ਦਿੰਦੇ ਸਨ ਆਪ ਜੀ ਦੀਆਂ ਇਹ ਗੱਲਾਂ ਵੇਖ ਕੇ ਮੈਂ ਤਾਂ ਕਾਲੂ ਪੰਡਤ ਹਰदयाल ਨੂੰ ਕਹਿੰਦਾ ਸੀ ਕਿ ਤੁਸੀਂ ਚੰਗਾ ਬਾਦਸ਼ਾਹੀ ਛਤਰ ਇਸ ਦੇ ਸਿਰ ਤੇ ਝੁਲਾਇਆ ਹੈ ਜੋ ਘਰ ਦੀਆਂ ਚੀਜ਼ਾਂ ਵੀ ਬਾਹਰ ਲੋਕਾਂ ਨੂੰ ਦੇ ਆਉਂਦਾ ਹੈ ਤਾਂ ਸੰਤੋਖ ਸਿੰਘ ਜੀ ਲਿਖਦੇ ਹਨ ਪੰਜ ਬਰਸਾਂ ਦੀ ਜਦੋਂ ਉਮਰ ਹੋਈ ਤਦੋਂ ਐਸਾ ਕੰਮ ਕਰਨ ਲੱਗੇ ਇੱਕ-ਇੱਕ ਘਰੋਂ ਜਿਹੜੀ ਚੀਜ਼ ਹੱਥੇ ਆਉਂਦੀ ਉਹ ਚੁੱਕ ਕੇ ਲੈ ਜਾਂਦੇ ਤੇ ਬਾਹਰ ਜਾ ਕੇ ਗਵਾਇ ਆਉਂਦੇ ਜਿਵੇਂ ਕਿ ਭਾਂਡੇ ਗਹਿਣੇ ਕੱਪੜੇ ਜੋ ਆਪਣੇ ਘਰੋਂ ਲੈ ਜਾਂਦੇ ਅਤੇ ਉਹ ਅਤਿਥੀ ਆਦਕ ਗਰੀਬਾਂ ਨੂੰ ਬਾਹਰ ਜਾ ਕੇ ਦੇ ਆਉਂਦੇ ਨੇਤਾ ਪ੍ਰਤੀ ਇਸੇ ਤਰ੍ਹਾਂ ਹੀ ਕਰਦੇ ਸਨ ਇੱਕ ਦਿਨ ਜਦ ਇੱਕ ਭਾਂਡਾ ਜਿਸ ਵਿੱਚ ਮਾਤਾ ਜੀ ਨੇ ਆਪ ਜੀ ਨੂੰ ਖਾਣ ਵਾਸਤੇ ਚੂਰੀ ਕੁੱਟ ਕੇ ਦਿੱਤੀ ਸੀ ਇੱਕ ਗਰੀਬ ਨੂੰ ਬਾਹਰ ਹੀ ਦੇ ਆਏ ਤਾਂ ਮਾਤਾ ਜੀ ਨੇ ਘਰ ਆਏ ਨੂੰ ਪੁੱਛਿਆ ਕਿ ਉਹ ਚੂਰੀ ਵਾਲਾ ਕੌਣ ਕਿੱਥੇ ਹੈ ਜਦ ਬਾਲਕ ਗੁਰੂ ਜੀ ਨੇ ਮਾਤਾ ਜੀ ਨੂੰ ਕੋਈ ਉੱਤਰ ਨਾ ਦਿੱਤਾ ਤਾਂ ਮਾਤਾ ਜੀ ਹੱਥ ਵਿੱਚ ਸੂਟੀ ਫੜ ਕੇ ਡਰਾਉਣ ਲੱਗੀ ਕਿ ਸੱਚ ਦੱਸ ਕੌਲ ਕਿੱਥੇ ਹੈ ਨਹੀਂ ਤਾਂ ਇਸ ਸੂਟੀ ਨਾਲ ਮਾਰਾਂਗੀ ਤਦ ਗੁਰੂ ਜੀ ਅੱਖਾਂ ਨੀਵੀਆਂ ਪਾ ਕੇ ਅਥਰੂ ਕੇਰਨ ਲੱਗ ਪਏ ਐਨੇ ਚਿਰ ਨੂੰ ਚਾਚਾ ਲਾਲੂ ਆ ਗਿਆ ਤੇ ਉਸ ਨੇ ਆਣ ਕੇ ਮਾਤਾ ਜੀ ਤੋਂ ਛਡਵਾ ਦਿੱਤਾ ਮਾਤਾ ਜੀ ਨੇ ਫੇਰ ਗੁੱਸੇ ਨਾਲ ਕਿਹਾ ਅੱਜ ਤਾਂ ਤੈਨੂੰ ਇਹਨਾਂ ਦੇ ਆਖੇ ਛੱਡ ਦਿੰਦੀ ਹਾਂ ਜੇ ਤੂੰ ਫਿਰ ਕੋਈ ਇਸ ਤਰ੍ਹਾਂ ਦਾ ਕੰਮ ਕੀਤਾ ਤਾਂ ਫਿਰ ਮੈਂ ਤੈਨੂੰ ਨਹੀਂ ਛੱਡਾਂਗੀ ਇਸ ਤਰ੍ਹਾਂ ਡਰਾ ਧਮਕਾ ਕੇ ਮਾਤਾ ਤ੍ਰਿਪਤਾ ਜੀ ਦੇ ਅੰਦਰ ਮੋਹ ਆ ਗਿਆ ਜਿਸ ਕਰਕੇ ਮਾਤਾ ਜੀ ਆਪ ਜੀ ਨੂੰ ਫੜ ਕੇ ਗੋਦੀ ਵਿੱਚ ਬਿਠਾ ਕੇ ਬਹੁਤ ਪਿਆਰ ਕਰਦੇ ਮਾਤਾ ਜੀ ਗੁਰੂ ਜੀ ਦਾ ਮੂੰਹ ਪੂੰਝਦੇ ਅਤੇ ਪਿਆਰ ਕਰਕੇ ਘੁੱਟ-ਘੁੱਟ ਕੇ ਗਲ ਨਾਲ ਲਾਉਂਦੇ ਅਤੇ ਮਨ ਵਿੱਚ ਪਛਤਾਉਂਦੇ ਕਿ ਮੈਂ ਆਪਣੇ ਇੱਕੋ ਇੱਕ ਪੁੱਤਰ ਨੂੰ ਕਿਉਂ ਛਿੜਕਿਆ ਆਪੇ ਵੱਡਾ ਹੋ ਕੇ ਸਮਝ ਜਾਏਗਾ ਬੱਚੇ ਹਾਨ ਲੱਭ ਨਹੀਂ ਜਾਣ ਸਕਦੇ ਤੇ ਇਸ ਤਰ੍ਹਾਂ ਸੁਭਾਵਕ ਹੀ ਕਰਦੇ ਰਹਿੰਦੇ ਹਨ ਇਸ ਦਾ ਦੋਸ਼ ਕੀ ਹੈ ਇਸ ਤਰ੍ਹਾਂ ਪਿਆਰ ਤੇ ਵਿਚਾਰ ਕਰਕੇ ਜਦੋਂ ਮਾਤਾ ਜੀ ਨੇ ਗੋਦ ਵਿੱਚੋਂ ਛੱਡਿਆ ਤਾਂ ਗੁਰੂ ਜੀ ਫੇਰ ਬੱਚਿਆਂ ਨਾਲ ਖੇਡਣ ਲੱਗ ਪਏ ਮਹਿਤਾ ਕਾਲੂ ਨੇ ਇਸ ਤਰ੍ਹਾਂ ਦੀਆਂ ਗੱਲਾਂ ਵੇਖ ਕੇ ਪੰਡਤ ਦੇ ਘਰ ਜਾ ਕੇ ਕਿਹਾ ਕਿ ਪੰਡਤ ਜੀ ਤੁਸੀਂ ਚੰਗਾ ਜੋਤਿਸ਼ ਲਾਇਆ ਹੈ ਤੁਹਾਡਾ ਕਿਹਾ ਤਾਂ ਕੁਝ ਵੀ ਸੱਚ ਨਹੀਂ ਹੋਇਆ ਇਸ ਦੇ ਲੱਛਣਾਂ ਤੋਂ ਮੈਂ ਜਾਣ ਲਿਆ ਹੈ ਕਿ ਇਹ ਘਰ ਉਜਾੜੂ ਪੈਦਾ ਹੋਇਆ ਹੈ ਕਿਉਂਕਿ ਜੋ ਚੀਜ਼ ਇਹ ਘਰੋਂ ਲੈ ਜਾਂਦਾ ਹੈ ਉਹ ਬਾਹਰ ਜਾ ਕੇ ਗਵਾਹ ਆਉਂਦਾ ਹੈ ਜੇਕਰ ਕੁਝ ਪੁੱਛੀਏ ਤਾਂ ਚੁੱਪ ਕਰ ਰਹਿੰਦਾ ਹੈ ਦੱਸਦਾ ਤੇ ਬੋਲਦਾ ਕੁਝ ਨਹੀਂ ਤੂੰ ਚੰਗੀ ਗਿਣਤੀ ਗਿਣ ਕੇ ਪੱਤਰੀ ਲਿਖੀ ਹੈ ਮੈਂ ਸਮਝਦਾ ਹਾਂ ਕਿ ਤੂੰ ਐਵੇਂ ਮੈਨੂੰ ਖੁਸ਼ ਕਰਕੇ ਪੈਸੇ ਲੈਣ ਵਾਸਤੇ ਹੀ ਇਹ ਝੂਠ ਮੂਠ ਗੱਲਾਂ ਸੁਣਾਈਆਂ ਹਨ ਮਹਿਤਾ ਕਾਲੂ ਦੇ ਇਹ ਹੁਲਾਮਬੇ ਸੁਣ ਕੇ ਪੰਡਤ ਹਰਦੇਵਾਲ ਨੇ ਕਿਹਾ ਕਿ ਮਹਿਤਾ ਜੀ ਬਾਲਕ ਦਾ ਇੱਕ ਲੱਛਣ ਜਿਹੜਾ ਮੈਂ ਇਸ ਵਿੱਚ ਪਹਿਲਾਂ ਵੇਖਿਆ ਸੀ ਤੇ ਤੁਹਾਨੂੰ ਦੱਸਿਆ ਨਹੀਂ ਸੀ ਕਿ ਤੁਹਾਡੇ ਮਨ ਦੀ ਖੁਸ਼ੀ ਨਾ ਮਾਰੀ ਜਾਵੇ ਉਹ ਇਹ ਹੈ ਕਿ ਇਸ ਦੇ ਜਿੱਤਨੇ ਸੰਬੰਧੀ ਹਨ ਉਹ ਇਸ ਦੀ ਮਹਿਮਾ ਨਹੀਂ ਜਾਣ ਸਕਣਗੇ ਹੋਰ ਲੋਕ ਭਾਵੇਂ ਇਸ ਤੋਂ ਬਹੁਤ ਲਾਭ ਉਠਾਉਣਗੇ ਜਦ ਇਹ ਬਾਲਕ ਜਵਾਨ ਹੋਵੇਗਾ ਤਾਂ ਇਸ ਦਾ ਤੇਜ ਪ੍ਰਤਾਪ ਬਹੁਤ ਵਧੇਗਾ ਇਸ ਨੂੰ ਪੀਰ ਫਕੀਰ ਸਾਰੇ ਮੰਨਣਗੇ ਉਹ ਪੁਰਸ਼ ਧਨਤਾ ਯੋਗ ਹੋਣਗੇ ਜਿਹੜੇ ਇਸ ਨੂੰ ਮੰਨ ਕਰਕੇ ਮੰਨਣਗੇ ਇਸ ਕਰਕੇ ਮਹਤਾ ਜੀ ਤੁਸੀਂ ਧਨ ਦੀ ਪ੍ਰੀਤੀ ਨਾ ਕਰੋ ਇਹ ਝੂਠੀ ਹੈ ਆਪਣੇ ਸੁਪੁੱਤਰ ਉੱਤੇ ਮੰਨ ਕਰਕੇ ਸਰਦਾ ਧਾਰਨ ਕਰੋ ਇਹ ਪਰਮਾਤਮਾ ਦਾ ਰੂਪ ਹੈ ਜੋ ਜੜ ચેਤਨ ਸ੍ਰਿਸ਼ਟੀ ਦਾ ਮੁੱਢ ਹੈ ਪੰਡਤ ਪਾਸੋਂ ਇਹ ਗੱਲਾਂ ਸੁਣ ਕੇ ਬਾਬਾ ਕਾਲੂ ਮਨ ਹੀ ਮਨ ਵਿੱਚ ਪੰਡਤ ਨੂੰ ਬੁਰਾ ਭਲਾ ਕਹਿੰਦਾ ਹੋਇਆ ਕਾਰ ਮੋੜਿਆ ਤੇ ਆਪਕਾਰ ਵਿਹਾਰ ਵਿੱਚ ਲੱਗ ਗਿਆ ਉਸ ਰਾਤ ਹੀ ਜਦ ਮਾਤਾ ਤ੍ਰਿਪਤਾ ਜੀ ਬਾਲਕ ਨੂੰ ਨਾਲ ਲੈ ਕੇ ਆਪਣੇ ਸੁੰਦਰ ਪਲੰਘੇ ਉੱਤੇ ਸੁੱਤੇ ਤਾਂ ਮਾਤਾ ਜੀ ਨੂੰ ਸਵਾ ਪਹਿਰ ਰਾਤ ਰੈਂਦੀ ਇੱਕ ਸੁਪਨਾ ਆਇਆ ਮਾਤਾ ਜੀ ਨੇ ਵੇਖਿਆ ਕਿ ਬਹੁਤ ਦੇਵਤੇ ਇਕੱਠੇ ਹੋ ਕੇ ਬਾਲਕ ਗੁਰੂ ਜੀ ਦੇ ਦਰਸ਼ਨ ਕਰਨ ਆਏ ਹਨ ਅਤੇ ਦਰਸ਼ਨ ਕਰਕੇ ਬੜੇ ਪਰਸੰਨ ਹੁੰਦੇ ਹਨ ਅਤੇ ਆਪ ਜੀ ਉੱਪਰ ਫੁੱਲਾਂ ਦੀ ਵਰਖਾ ਕਰ ਰਹੇ ਹਨ ਬਾਲਕ ਗੁਰੂ ਜੀ ਇੱਕ ਸੁੰਦਰ ਹੀਰੇ ਮਾਣਕ ਜੜਤ ਉੱਚੇ ਸਿੰਘਾਸਨ 'ਤੇ ਬਿਰਾਜਮਾਨ ਹਨ ਅਤੇ ਦੇਵਤੇ ਹੱਥ ਜੋੜ ਕੇ ਨਮਸਕਾਰਾਂ ਕਰਦੇ ਅਤੇ ਉਸਤਤੀ ਕਰਦੇ ਹਨ ਕਿ हे ਪੂਜ ਮੂਰਤੀ ਆਪ ਪਾਪੀਆਂ ਦੰਬੀਆਂ ਤੇ ਦੁਸ਼ਟਾਂ ਨੂੰ ਨਾਸ਼ ਕਰਨ ਵਾਸਤੇ ਜਗਤ ਵਿੱਚ ਭਗਤੀ ਪ੍ਰਗਟ ਕਰਨ ਵਾਸਤੇ ਵੇਦੀ ਕੁਲ ਵਿੱਚ ਪ੍ਰਗਟ ਹੋਏ ਹੋ ਕਲਯੁਗ ਵਿੱਚ ਪਵਿੱਤਰ ਸੱਚ ਦਾ ਰਸਤਾ ਦੱਸਣ ਅਤੇ ਜਗਤ ਦੇ ਉਦਾਰ ਵਾਸਤੇ ਸਤ ਸੰਗਤ ਦਾ ਰਾਹ ਦੇਣ ਲਈ ਨਾਮ ਜਪਾਵਣ ਅਤੇ ਚਰਨ ਕਮਲਾਂ ਦਾ ਧਿਆਨ ਧਰਨ ਵਾਸਤੇ ਬੁਰਾਈਆਂ ਨੂੰ ਦੂਰ ਕਰਨ ਅਤੇ ਆਪਣੇ ਚਰਨਾਂ ਦਾ ਆਸਰਾ ਦੇਣ ਵਾਸਤੇ ਸੰਸਾਰ ਵਿੱਚ ਆਏ ਹੋ। ਇਸ ਤਰ੍ਹਾਂ ਦੀਆਂ ਉਸਤਤੀਆਂ ਕਰਕੇ ਅਤੇ ਬਾਰੰਬਾਰ ਨਮਸਕਾਰਾਂ ਕਰਕੇ ਦੇਵਤੇ ਆਪਣੇ ਦੇਵ ਲੋਕ ਨੂੰ ਚਲੇ ਗਏ। ਸੁਪਨੇ ਵਿੱਚ ਇਹ ਕੌਤਕ ਦੇਖ ਕੇ ਮਾਤਾ ਤ੍ਰਿਪਤਾ ਜੀ ਬਹੁਤ ਹੈਰਾਨ ਹੋਏ ਅਤੇ ਘਬਰਾ ਕੇ ਬਾਲਕ ਗੁਰੂ ਜੀ ਦੇ ਸਰੀਰ ਉੱਪਰ ਹੱਥ ਫੇਰ ਕੇ ਵੇਖਣ ਲੱਗੇ ਕਿ ਮੇਰੇ ਨਾਲ ਹੀ ਸੁੱਤੇ ਹੋਏ ਹਨ ਕਿ ਸੱਚਮੁੱਚ ਹੀ ਕਿਸੇ سونے ਦੇ ਸਿੰਘਾਸਨ ਤੇ ਬਰਾਜੇ ਹਨ ਮਾਤਾ ਜੀ ਨੂੰ ਗੁਰੂ ਸਾਹਿਬ ਜੀ ਦੇ ਅੰਗ-ਅੰਗ ਵਿੱਚੋਂ ਚੰਦਨ ਅਤਰ ਦੀ ਸੁਗੰਧੀ ਆਉਣ ਲੱਗੀ ਮਾਤਾ ਜੀ ਭਰਮ ਵਿੱਚ ਪੈ ਗਏ ਕਿ ਇਹ ਸੁਪਨਾ ਹੈ ਜਾਂ ਸੱਚਮੁੱਚ ਸੀ ਮਾਤਾ ਜੀ ਕੋਈ ਗੱਲ ਨਿਸ਼ਚੈ ਨਾ ਕਰ ਸਕੇ ਤੇ ਇਸ ਵਿਚਾਰ ਵਿੱਚ ਹੀ ਦਿਨ ਚੜ੍ਹ ਪਿਆ ਮਾਤਾ ਜੀ ਦੇ ਇਸ ਭਰਮ ਅਤੇ ਚਿੰਤਾ ਨੂੰ ਦੂਰ ਕਰਨ ਵਾਸਤੇ ਗੁਰੂ ਜੀ ਜਾਗ ਪਏ ਅਤੇ ਕਿਹਾ ਕਿ ਮਾਤਾ ਜੀ ਮੈਨੂੰ ਭੁੱਖ ਲੱਗੀ ਹੈ ਕੁਝ ਭੋਜਨ ਦਿਓ ਪੁੱਤਰ ਦੀ ਇਹ ਭੁੱਖ ਦੀ ਗੱਲ ਸੁਣ ਕੇ ਮਾਤਾ ਜੀ ਪੁੱਤਰ ਪਿਆਰ ਵਿੱਚ ਰਾਤ ਦੀ ਸਾਰੀ ਕਹਾਣੀ ਭੁੱਲ ਗਏ ਅਤੇ ਬੜੇ ਪਿਆਰ ਨਾਲ ਦਹੀਂ ਨਾਲ ਰੋਟੀ ਲਿਆ ਕੇ ਆਪ ਜੀ ਨੂੰ ਖਾਣ ਵਾਸਤੇ ਦਿੱਤੀ ਗੁਰੂ ਜੀ ਦਹੀਂ ਰੋਟੀ ਛੱਕ ਕੇ ਬਾਲਕਾਂ ਨਾਲ ਖੇਡਣ ਬਾਹਰ ਚਲੇ ਗਏ ਗੁਰੂ ਜੀ ਜਦ ਖੇਡਦੇ ਹਨ ਭੱਜਦੇ ਦੌੜਦੇ ਹਨ ਤਾਂ ਆਪ ਜੀ ਦੇ ਪੈਰਾਂ ਦੀਆਂ ਘੁੰਗਰੀਆਂ ਅਤੇ ਲੱਕ ਦੀ ਤੜਾਗੀ ਦੇ ਬੂਰ ਛਣ ਛਣ ਕਰਕੇ ਬੜੀ ਸ਼ੋਭਾ ਦਿੰਦੇ ਹਨ ਜਦ ਗੁਰੂ ਜੀ ਖੇਡ ਕੇ ਘਰ ਆਉਂਦੇ ਹਨ ਤਾਂ ਆਪ ਜੀ ਨਾਲ ਦੂਜੇ ਬਾਲਕ ਵੀ ਆ ਜਾਂਦੇ ਹਨ ਆਪ ਜੀ ਨਾਲ ਬਾਲਕ ਬੜਾ ਪ੍ਰੇਮ ਕਰਦੇ ਹਨ ਤੇ ਆਪ ਜੀ ਨੂੰ ਛੱਡ ਕੇ ਆਪਣੇ ਘਰ ਨਹੀਂ ਜਾਣਾ ਚਾਹੁੰਦੇ ਦਿਨ ਪ੍ਰਤੀ ਇਸ ਤਰ੍ਹਾਂ ਹੀ ਸੁਖ ਆਨੰਦ ਨਾਲ ਖੇਡਦੇ ਹਨ ਅਤੇ ਵੇਖਣ ਵਾਲੇ ਇਹਨਾਂ ਦੇ ਰੰਗ ਢੰਗ ਵੇਖ ਕੇ ਪਰਸੰਨ ਹੁੰਦੇ ਹਨ ਧੰਤਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ